ਮੈਨੂੰ ਅਫਸੋਸ ਇਸ ਗੱਲ ਦਾ, ਇਹ ਫਰਜ਼ੀ ਇਨਕਲਾਬੀ ਜਿਹੜੇ ਨੇ, ਦਸਤਾਰਾਂ ਤੇ ਬੰਨ੍ਹਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਰੰਗ ਦੀਆਂ, ਕਹਿੰਦੇ ਰੰਗ ਤੇ ਬਸੰਤੀ ਚੋਲਾ, ਫੋਟੋਆਂ ਉਹਨਾਂ ਦੀਆਂ ਲਾਉਂਦੇ ਨੇ, ਚਿਹਰੇ ਨੂਰਾਨੀ ਨੇ, ਕਰਤੂਤ ਕਾਫਰਾਨੀ, ਕਾਫਰਾਂ ਵਾਲੇ ਇਹਨਾਂ ਦੇ ਕੰਮ ਨੇ ਸਾਰੇ। ਇਸ ਜਮਾਤ ਨੇ ਅੱਜ ਮੈਨੂੰ ਅਫਸੋਸ ਭਾਰੀ ਇਸ ਗੱਲ ਦਾ ਕਿ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਦੋਂ ਮੈਂ ਰੈਜ਼ੋਲੂਸ਼ਨ ਲੈ ਕੇ ਆਇਆ, ਉਸੇ ਟਾਈਮ ਸਪੀਕਰ ਦੇ ਇਸ਼ਾਰੇ ਤੇ ਇਹਨਾਂ ਨੇ ਅਪੋਜ਼ ਕਰਨਾ ਸ਼ੁਰੂ ਕਰ ਦਿੱਤਾ।
ਕਹਿੰਦੇ ਕਿ ਤੁਹਾਡੀ ਇੰਨੀ ਲੰਬੀ ਚੌੜੀ ਸਰਕਾਰ ਰਹੀ, ਉਸ ਵੇਲੇ ਕਿਉਂ ਨਹੀਂ ਤੁਸੀਂ ਬੋਲੇ?
ਚਲੇ ਨਹੀਂ, ਹੁਣ ਬੋਲਣ ਤੇ ਇਤਰਾਜ਼। ਹਜ਼ਾਰਾਂ ਕੰਮ ਉਹ ਨੇ ਜਿਹੜੇ ਪਹਿਲੇ ਹੁੰਦੇ ਰਹੇ, ਰੋਕੇ ਜਾਂਦੇ ਨੇ। ਹਜ਼ਾਰਾਂ ਕੰਮ ਉਹ ਨੇ ਜਿਹੜੇ ਪਹਿਲੇ ਨਹੀਂ ਹੋਏ, ਬਾਅਦ ਚ ਹੁੰਦੇ ਨੇ। ਤਾਂ what is that what has that to do with this? ਤੁਸੀਂ ਮੈਨੂੰ ਅਸੀਂ ਇਹ ਲੋਕਾਂ ਨੂੰ ਬਾਹਰ ਆ ਕੇ ਦੱਸਣਾ ਤੇ ਹੈ ਨਾ, ਇਹਨਾਂ ਦਾ ਚਿਹਰਾ ਤੇ ਬੇਨਕਾਬ ਕਰਨਾ। ਇਹਨਾਂ ਦੇ ਜਿਹੜੇ ਚਿਹਰੇ ਨੇ ਉਹਦੇ ਬੇਨਕਾਬ ਹੋਣ, ਲੋਕਾਂ ਨੂੰ ਪਤਾ ਤੇ ਲੱਗੇ ਕਿ ਅਸੀਂ ਬਿਠਾ ਕਿਹਨੂੰ ਦਿੱਤਾ ਜੀ।
ਦੇਖ ਰਹੇ ਹੋ D five channel Punjabi. ਇਸ ਟਾਈਮ ਅਸੀਂ ਅ, ਪ੍ਰਤਾਪ ਸਿੰਘ ਬਾਜਵਾ ਨਾਲ ਗੱਲ ਕਰ ਰਹੇ ਹਾਂ ਸੀ ਕਿਉਂਕਿ ਵਾਕਆਊਟ ਕੀਤਾ ਉਹਨਾਂ ਨੇ ਔਰ ਖਾਸ ਕਰਕੇ ਅ, ਭਗਤ ਸਿੰਘ ਦੇ ਲਈ, ਜਿਹੜੇ ਸ਼ਹੀਦ ਭਗਤ ਸਿੰਘ ਨੇ, ਉਹਨਾਂ ਲਈ ਭਾਰਤ ਰਤਨ ਦੀ ਗੱਲ ਉਹ ਕਹਿ ਰਹੇ ਸੀ, ਰੈਜ਼ੋਲੂਸ਼ਨ ਲੈ ਕੇ ਆਏ ਨੇ। ਅੱਜ ਕੀ ਹੋਇਆ, ਤੁਹਾਨੂੰ ਇੱਕਦਮ ਵਾਕਆਊਟ ਕਰਨਾ ਪੈ ਗਿਆ ਬਾਜਵਾ ਸਾਹਿਬ?
ਮੈਡਮ, ਆ ਰੈਜ਼ੋਲੂਸ਼ਨ ਮੈਂ ਲੈ ਕੇ ਆਇਆ, ਕੈਮਰੇ ਤੇ ਵਿਖਾਓ ਸਮੁੱਚੇ ਪੰਜਾਬ ਨੂੰ। ਇਹ ਰੈਜ਼ੋਲੂਸ਼ਨ ਅੰਗਰੇਜ਼ੀ 'ਚ, ਇਹਦੇ 'ਚ ਕਿਹਾ ਜਾਂਦਾ, "This House unanimously resolves to recommend to the Government of India to confer the Bharat Ratna Award on Shaheed Azam Sardar Bhagat Singh Ji in recognition of his unparalleled and unstinted and inspirational sacrifice in igniting the movement against the British colonial rule." ਤੁਸੀਂ ਮੈਨੂੰ ਦੱਸੋ, ਮੈਨੂੰ ਅਫਸੋਸ ਇਸ ਗੱਲ ਦਾ, ਇਹ ਫਰਜ਼ੀ ਇਨਕਲਾਬੀ ਜਿਹੜੇ ਨੇ, ਦਸਤਾਰਾਂ ਤੇ ਬੰਨ੍ਹਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਰੰਗ ਦੀਆਂ, ਕਹਿੰਦੇ ਰੰਗ ਤੇ ਬਸੰਤੀ ਚੋਲਾ, ਫੋਟੋਆਂ ਉਹਨਾਂ ਦੀਆਂ ਲਾਉਂਦੇ ਨੇ, ਚਿਹਰੇ ਨੂਰਾਨੀ ਨੇ, ਕਰਤੂਤ ਕਾਫਰਾਨੀ, ਕਾਫਰਾਂ ਵਾਲੇ ਇਹਨਾਂ ਦੇ ਕੰਮ ਨੇ ਸਾਰੇ। ਤੋ ਇਸ ਜਮਾਤ ਨੇ ਅੱਜ ਮੈਨੂੰ ਅਫਸੋਸ ਭਾਰੀ ਇਸ ਗੱਲ ਦਾ ਕਿ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਦੋਂ ਮੈਂ ਰੈਜ਼ੋਲੂਸ਼ਨ ਲੈ ਕੇ ਆਇਆ, ਉਸੇ ਟਾਈਮ ਸਪੀਕਰ ਦੇ ਇਸ਼ਾਰੇ ਤੇ ਇਹਨਾਂ ਨੇ ਅਪੋਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ, ਸੰਤ ਸੀਚੇਵਾਲ ਬਾਰੇ ਗੱਲ ਕਰੋ। ਮੈਂ ਕੀ ਸੰਤ ਸੀਚੇਵਾਲ ਨੂੰ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਇਕੁਏਟ ਕਰਨਾ ਚਾਹੁੰਦੇ ਹੋ? ਉਹਨਾਂ ਦਾ ਮੁਕਾਬਲਾ ਕਰਨਾ ਚਾਹੁੰਦੇ ਹੋ? ਜੋ ਵੀ ਸੀਚੇਵਾਲ ਵਾਸਤੇ ਮੈਂ ਕੱਲ ਕਿਹਾ, stand by whatever I said, he is not engineer. ਜਿੰਨੇ ਵੀ ਪਿੰਡਾਂ ਵਿੱਚ ਸੀਚੇਵਾਲ ਪਹਿਲੇ ਮਾਡਲ ਚੱਲੇ ਨੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਵਾਸਤੇ, ਉਹ ਸਾਰੇ ਫੇਲ ਹੋਏ ਨੇ। ਭਾਵੇਂ ਕਾਂਗਰਸ ਗਵਰਨਮੈਂਟ ਸੀ, ਉੱਥੇ ਥਾਪਰ ਚੱਲਦਾ ਸੀ, ਸੀਚੇਵਾਲ ਸਰ। ਮੈਂ ਕੱਲ ਇਹ ਗੱਲ ਕਹੀ, ਤੁਹਾਡੇ ਕੋਲ ਥਾਪਰ ਇੰਜੀਨੀਅਰਿੰਗ ਕਾਲਜ ਹੈ, ਵਰਲਡ ਕਲਾਸ ਇੰਜੀਨੀਅਰਿੰਗ ਕਾਲਜ, ਤੁਹਾਡੇ ਕੋਲ ਪੈਕ ਹੈ, ਚੰਡੀਗੜ੍ਹ ਇੰਜੀਨੀਅਰਿੰਗ ਕਾਲਜ, ਤੁਹਾਡੇ ਕੋਲ ਪੋਲਿਊਸ਼ਨ ਕੰਟਰੋਲ ਬੋਰਡ ਹੈ ਜਿਹੜੇ ਤੇ ਟੈਕਨੀਕਲ ਲੋਕ ਨੇ, ਤੁਹਾਡੇ ਕੋਲ ਪੰਜਾਬ ਵਿੱਚ ਆਈ ਆਈ ਟੀਜ਼ ਨੇ, ਤੁਹਾਡੇ ਕੋਲ ਆਈ ਆਈ ਐਮਜ਼ ਨੇ, ਜਿੱਥੇ ਬ੍ਰਿਲੀਅੰਟ ਲੋਕ ਰਹਿੰਦੇ ਨੇ। ਪੰਜਾਬ ਦੀ ਪਿੰਡਾਂ ਦੀ ਬਿਹਤਰੀ ਵਾਸਤੇ ਕਿਸੇ ਉਸ ਮਾਡਲ ਨੂੰ ਪ੍ਰਮੋਟ ਕਰੋ ਜਿਹੜਾ ਜਿਹੜਾ ਟੈਕਨੀਕਲ ਗਰਾਊਂਡਸ ਤੇ ਹੋਵੇ। ਮੈਂ I am not against Mister Seechewal, but ਮੇਰਾ ਇਹ ਕਹਿਣਾ, Seechewal is not engineer. ਸਾਰੇ ਮਾਡਲ ਉਹਦੇ ਫੇਲ ਹੋਏ ਨੇ। ਇਹ ਵੀ ਮੇਰਾ ਕਹਿਣਾ, ਸੀਚੇਵਾਲ ਸਾਹਿਬ ਇੱਕ ਠੇਕੇਦਾਰ। ਜਿਹੜਾ ਵੀ ਸੀਚੇਵਾਲ ਮਾਡਲ ਛੱਪੜਾਂ ਦਾ, ਜਦੋਂ ਅਸੀਂ ਗੱਲ ਕਰਦੇ ਸੀ ਸਾਡੇ ਪਿੰਡਾਂ ਵਾਲੇ ਕਿ ਸੀਚੇਵਾਲ ਸਾਹਿਬ ਟੈਕਨੋਲੋਜੀ ਦਿਓ, ਕਹਿੰਦੇ ਟੈਕਨੋਲੋਜੀ ਨਹੀਂ ਦੇਣੀ, ਮੇਰੇ ਕੋ ਆਓ, ਮੇਰੇ ਕੋ ਪੈਸੇ ਜਮ੍ਹਾਂ ਕਰੋ, ਪਾਈਪਾਂ ਵੀ ਮੇਰੀਆਂ, ਲੇਬਰ ਵੀ ਮੇਰੀ, ਟੈਕਨੋਲੋਜੀ ਵੀ ਮੇਰੀ, ਤੇ ਸਾਰੀਆਂ ਫੇਲਡ ਪਿੰਡ। ਤੁਸੀਂ ਅੱਜ ਮੈਂ ਓਪਨਲੀ ਚੈਲੰਜ ਕਰਨਾ, ਸੀਚੇਵਾਲ ਦਾ ਕੋਈ ਚੱਲਿਆ ਪ੍ਰੋਜੈਕਟ ਮੈਨੂੰ ਵਿਖਾਓ। ਤੇ ਮੈਂ ਕੱਲ੍ਹ ਹੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਭਗਵੰਤ ਮਾਨ ਨੂੰ ਲੈ ਕੇ ਗਏ, ਇੱਕ ਬੋਕੀ ਪੀਤੀ ਸੀ ਤੇ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ 'ਚ ਰਿਹਾ ਸੀ। ਤੇ ਇਹਨਾਂ ਗੱਲਾਂ ਦੇ ਵਿੱਚ ਨਾ ਪਾਓ। ਮੈਨੂੰ ਅਫਸੋਸ ਹੈ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਅਸੀਂ ਅਨਪੈਰਲਲਡ ਉਹਨਾਂ ਦੀ ਸੈਕਰੀਫਾਈਸ ਦੀ ਗੱਲ ਹੋ ਰਹੀ ਹੋਏ, ਯੂਨੈਨਿਮਸ ਰੈਜ਼ੋਲੂਸ਼ਨ ਮੂਵ ਹੋ ਜਾਂਦਾ ਤੇ ਸਪੀਕਰ ਸਾਹਿਬ ਟੈਕਨੀਕਲ ਗਰਾਊਂਡਸ ਤੇ ਮੈਨੂੰ ਇਹ ਕਹਿ ਰਹੇ ਨੇ ਕਿ ਪੰਦਰਾਂ ਦਿਨ ਪਹਿਲੇ ਮੈਨੂੰ ਤੁਸੀਂ ਐਡਵਾਂਸ ਨੋਟਿਸ ਦੇਣਾ ਸੀ। ਉਹਦਾ ਮਤਲਬ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਜੇ ਯੂਨੈਨਿਮਸ ਰੈਜ਼ੋਲੂਸ਼ਨ ਲੈ ਕੇ ਆਣਾ, ਸੰਧਵਾਂ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਸੰਧਵਾਂ ਸਾਹਿਬ ਇਹਦਾ ਜਵਾਬ ਦਿਓ, ਉਹ ਕਦੀ ਪੰਦਰਾਂ ਦਿਨ ਦੇ ਨੋਟਿਸ ਤੇ ਤੁਸੀਂ ਕਦੀ ਅਸੈਂਬਲੀ ਨਹੀਂ ਬੁਲਾਈ? ਕੋਈ ਚਾਰ ਦਿਨ ਦੇ ਨੋਟਿਸ ਤੇ ਤੁਸੀਂ ਅਸੈਂਬਲੀ ਬੁਲਾਉਂਦੇ ਹੋ, ਤੁਸੀਂ ਦੂਜਿਆਂ ਨੂੰ ਕਹਿੰਦੇ ਹੋ ਪੰਦਰਾਂ ਦਿਨ ਦਾ ਨੋਟਿਸ ਦਿਓ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ ਮਹਾਨ ਕੁਰਬਾਨੀਆਂ ਨੂੰ ਵੀ ਨੋਟਿਸ ਦੀ ਲੋੜ ਹੈ ਜੀ।
ਬਾਜਵਾ ਸਾਹਿਬ, ਉਹ ਕਹਿੰਦੇ ਕਿ ਤੁਹਾਡੀ ਇੰਨੀ ਲੰਬੀ ਚੌੜੀ ਸਰਕਾਰ ਰਹੀ, ਉਸ ਵੇਲੇ ਕਿਉਂ ਨਹੀਂ ਤੁਸੀਂ ਬੋਲੇ?
ਆਓ ਜੀ, ਚੱਲਿਏ। ਨਹੀਂ, ਹੁਣ ਬੋਲਣ ਤੇ ਇਤਰਾਜ਼ ਹੈ ਜੀ। ਜਿਹੜੀਆਂ ਚੀਜ਼ਾਂ ਵੇਖੋ, ਸਰਕਾਰਾਂ ਇਵੋਲਵਿੰਗ ਹੁੰਦੀਆਂ ਨੇ, ਹਜ਼ਾਰਾਂ ਕੰਮ ਇਹੋ ਜਿਹੇ ਨੇ ਜਿਹੜੇ ਪਹਿਲੇ ਨਹੀਂ ਹੋਏ, ਹੁਣ ਹੁੰਦੇ ਨੇ। ਹਜ਼ਾਰਾਂ ਕੰਮ ਉਹ ਨੇ ਜਿਹੜੇ ਪਹਿਲੇ ਹੁੰਦੇ ਰਹੇ, ਰੋਕੇ ਜਾਂਦੇ ਨੇ। ਹਜ਼ਾਰਾਂ ਕੰਮ ਉਹ ਨੇ ਜਿਹੜੇ ਪਹਿਲੇ ਨਹੀਂ ਹੋਏ, ਬਾਅਦ ਚ ਹੁੰਦੇ ਨੇ। ਤਾਂ what is that what has that to do with this? ਤੁਸੀਂ ਇਹ ਮੈਨੂੰ ਦੱਸੋ, what stopped them from doing this? ਇਹ ਰੈਜ਼ੋਲੂਸ਼ਨ ਇਹ ਆਮ ਆਦਮੀ ਜਮਾਤ ਕਿਉਂ ਨਹੀਂ ਲੈ ਕੇ ਆਈ?
ਪਰ ਇਹ ਵੀ ਕਹਿੰਦੇ ਨੇ ਵਾਕਆਊਟ ਕਿਉਂ ਕੀਤਾ ਤੁਸੀਂ? ਵਾਕਆਊਟ ਮੇਰੇ ਖਿਆਲ ਇਹਦਾ ਹੱਲ ਹੈਗਾ ਜੀ।
ਨਹੀਂ, ਕੀ ਤੁਸੀਂ ਮੈਨੂੰ ਅਸੀਂ ਇਹ ਲੋਕਾਂ ਨੂੰ ਬਾਹਰ ਆ ਕੇ ਦੱਸਣਾ ਤੇ ਹੈ ਨਾ, ਇਹਨਾਂ ਦਾ ਚਿਹਰਾ ਤੇ ਬੇਨਕਾਬ ਕਰਨਾ। ਇਹਨਾਂ ਦੇ ਜਿਹੜੇ ਚਿਹਰੇ ਨੇ ਉਹਦੇ ਬੇਨਕਾਬ ਹੋਣ, ਲੋਕਾਂ ਨੂੰ ਪਤਾ ਤੇ ਲੱਗੇ ਕਿ ਅਸੀਂ ਬਿਠਾ ਕਿਹਨੂੰ ਦਿੱਤਾ ਜੀ, ਕਿਸ ਕਿਸਮ ਦੇ ਲੋਕ, ਕਿਸ ਕਿਸਮ ਦੀ ਸੋਚ ਵਾਲੇ ਲੋਕ ਇੱਥੇ ਆ ਗਏ ਨੇ।
ਇਹ ਸਾਡੇ ਨਾਲ ਸੀਗੇ ਪ੍ਰਤਾਪ ਬਾਜਵਾ, ਜਿਹੜੇ ਕਿ ਲੀਡਰ ਆਫ ਆਪੋਜੀਸ਼ਨ ਨੇ। ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਆਪਣੀ ਗੱਲ 'ਚ ਰੱਖਿਆ ਕਿ ਭਾਰਤ ਰਤਨ ਸ਼ਹੀਦ ਭਗਤ ਸਿੰਘ ਦੇ ਲਈ ਮੈਂ ਅੱਜ ਇੱਕ ਮਤਾ ਲੈ ਕੇ ਆਇਆ ਸੀਗਾ ਹਾਊਸ ਦੇ ਵਿੱਚ, ਔਰ ਉਹਦੇ ਵਿੱਚ ਇਹ ਕਿਹਾ ਸੀ ਕਿ ਸਾਰਾ ਹਾਊਸ ਜਿਹੜਾ ਹੈਗਾ ਉਹ ਯੂਨੈਨਿਮਸਲੀ, ਮਤਲਬ ਕਿ ਸਰਬਸੰਮਤੀ ਦੇ ਨਾਲ ਇਹ ਮਤਾ ਜਿਹੜਾ ਉਹ ਲੈ ਕੇ ਆ ਰਿਹਾ ਔਰ ਪਾਸ ਕਰੇਗਾ। ਇਸ ਤਰੀਕੇ ਦੀ ਦਲੀਲ ਉਹਨਾਂ ਨੇ ਦਿੱਤੀ ਕਿ ਮੇਰਾ ਰੈਜ਼ੋਲੂਸ਼ਨ ਲੈ ਕੇ ਆਇਆ ਸੀ, ਪਰ ਕਹਿੰਦੇ ਕਿ ਉਸ ਰੈਜ਼ੋਲੂਸ਼ਨ ਦੇ ਵੇਲੇ ਨਾਲ ਦੀ ਨਾਲ ਹੀ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਔਰ ਉਹਨਾਂ ਨੇ ਸੀਚੇਵਾਲ ਦੀ ਗੱਲ ਚੁੱਕ ਲਈ, ਔਰ ਉਸ ਦੇ ਨਾਲ ਹੀ ਕਹਿੰਦੇ ਉਹ ਮੈਨੂੰ ਜਿਹੜਾ ਹੈਗਾ ਉਸ ਮਤੇ ਤੋਂ, ਮਤਲਬ ਗੱਲ ਨੂੰ ਮੇਰੀ ਨੂੰ ਜਿਹੜਾ ਹੈ ਉਹ ਉਰੇ ਪਰੇ ਕਰਤਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਾਰਾ ਦਾ ਸਾਰਾ ਮਾਹੌਲ ਹੈਗਾ ਉਹ ਇਸ ਟਾਈਮ ਬਣ ਰਿਹਾ।
ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।